ਹਾਲੇ ਮਗਰ ਆ ਕੇ ਤਾਂ ਲਾਈਟਾਂ ਮਾਰੀ ਨਾ, ਮੈਂ ਦੇਖਿਆ ਸਾਲਾ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘੱਟੋ ਘੱਟ ਦਸ ਗੱਟੇ ਲਾਹੇ ਵੇ ਨੇ ਬਾਈ ਚੌਲ।
ਚੱਲਦੇ ਟਰੱਕ 'ਚੋਂ ਚੋਰੀ ਕਰ ਲਏ ਕਰੀਬ ਦਸ ਗੱਟੇ। ਹਰਿਆਣਾ ਦਾ ਟਰੱਕ ਪੰਜਾਬੀਆਂ ਨੂੰ ਪਾ ਰਿਹਾ ਲਾਹਨਤਾਂ। ਮੋਟਰਸਾਈਕਲ ਵਾਲਿਆਂ ਨੇ ਤਿਰਪਾਲ ਪਾੜ ਕੇ ਉਤਾਰ ਲਏ ਚੌਲਾਂ ਦੇ ਗੱਟੇ।
ਕੀ ਕਹਾਣੀ ਹੋਈ ਆ ਇਹ? ਬੱਧਨੀ ਬਾਈਪਾਸ ਤੇ ਆ ਵੀਰ।
ਬਾਈ ਮੋਗਿਓ ਤੇ ਚੱਲਿਆ ਮੈਂ ਤੇ ਆਉਂਦੇ ਆਉਂਦੇ ਆ ਬਾਈਪਾਸ ਤੇ ਬੱਧਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ ਮੈਂ ਦੇਖਿਆ ਕਿ ਮੈਂ ਅਜੇ ਢਾਬੇ ਤੇ ਰੋਕਦਾ ਰੋਕਦਾ ਅੱਗੇ ਆਇਆ ਤਾਂ ਤੇਰੇ ਵਾਲੀ ਗੱਡੀ ਦੇ ਮਗਰ ਹਾਲੇ ਮਗਰ ਆ ਕੇ ਤਾਂ ਲਾਈਟਾਂ ਮਾਰੀ ਨਾ, ਮੈਂ ਦੇਖਿਆ ਸਾਲਾ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘੱਟੋ ਘੱਟ ਦਸ ਗੱਟੇ ਲਾਹੇ ਵੇ ਨੇ ਬਾਈ ਚੌਲ।
ਜੀ ਹਾਂ, ਪਹਿਲਾਂ ਜੋ ਚੋਰੀਆਂ ਠੱਗੀਆਂ ਬਾਹਰਲੇ ਸੂਬਿਆਂ 'ਚ ਸੁਣਦੇ ਸੀ, ਉਹੀ ਹਾਲ ਹੁਣ ਪੰਜਾਬ 'ਚ ਹੋਣ ਲੱਗਿਆ। ਜਾਂਦੇ ਜਾਂਦੇ ਨੂੰ ਲੁੱਟ ਲਿਆ ਜਾਂਦਾ ਹੈ, ਮੋਬਾਈਲ ਪਰਸ ਖੋਹ ਲਿਆ ਜਾਂਦਾ ਹੈ, ਪਰ ਹੁਣ ਹੱਦ ਹੀ ਹੋ ਗਈ, ਚੱਲਦੀ ਗੱਡੀ 'ਚੋਂ ਸਮਾਨ ਚੋਰੀ ਹੋਣ ਲੱਗਿਆ ਹੈ। ਇਹ ਤਸਵੀਰਾਂ ਨੇ ਮੋਗਾ ਦੇ ਬੱਧਨੀ ਬਾਈਪਾਸ ਦੀਆਂ, ਜਿੱਥੇ ਮੋਟਰਸਾਈਕਲ ਤੇ ਆਏ ਚੋਰਾਂ ਨੇ ਚੌਲਾਂ ਦੇ ਭਰੇ ਟਰੱਕ 'ਚੋਂ ਦਸ ਗੱਟੇ ਚੋਰੀ ਕਰ ਲਏ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅਸੀਂ ਸਾਰੇ ਨਾਲ ਬੱਧਨੀ ਬਾਈਪਾਸ ਤੇ ਜਾ ਰਹੇ ਸੀਗੇ ਤੇ ਇੱਕ ਵੀਰ ਗੱਡੀ ਵਾਲਾ ਤੇ ਮੈਂ ਇਹਨੂੰ ਲਾਈਟ ਮਾਰ ਕੇ ਰੋਕਿਆ, ਮੈਂ ਤੇਰੇ ਗੱਟੇ ਲੈ ਗਏ। ਬਾਈ ਦੱਸੀ ਕੀ ਕਹਾਣੀ ਹੋਈ ਆ ਇਹ? ਬੱਧਨੀ ਬਾਈਪਾਸ ਤੇ ਆ ਵੀਰ।
ਬਾਈ ਮੋਗਿਓ ਤੇ ਚੱਲਿਆ ਮੈਂ ਤੇ ਆਉਂਦੇ ਆਉਂਦੇ ਆ ਬਾਈਪਾਸ ਤੇ ਬੱਧਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ ਮੈਂ ਦੇਖਿਆ ਕਿ ਮੈਂ ਅਜੇ ਢਾਬੇ ਤੇ ਰੋਕਦਾ ਰੋਕਦਾ ਅੱਗੇ ਆਇਆ ਤਾਂ ਤੇਰੇ ਵਾਲੀ ਗੱਡੀ ਦੇ ਮਗਰ ਹਾਲੇ ਮਗਰ ਆ ਕੇ ਤਾਂ ਲਾਈਟਾਂ ਮਾਰੀ ਨਾ, ਮੈਂ ਦੇਖਿਆ ਸਾਲਾ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘੱਟੋ ਘੱਟ ਦਸ ਗੱਟੇ ਲਾਹੇ ਵੇ ਨੇ ਬਾਈ ਚੌਲ।
ਬਹੁਤ ਗਲਤ ਆ ਵੀਰ। ਜਦੋਂ ਮੈਂ ਵੇਖਿਆ ਨਾਲ ਦੀ ਨਾਲ ਮੈਂ ਵੀਰ ਨੂੰ ਬੰਦ ਲਾਈਟ ਮਾਰੀ। ਬੰਦ ਲਾਈਟ ਨਾਲ ਮਾਰਦਿਆਂ ਨਾਲ ਹੀ ਇਹ ਵੀਰ ਨੇ ਗੱਡੀ ਰੋਕੀ। ਦਸ ਮਿੰਟ ਪਹਿਲਾਂ ਮੈਂ ਇਹਨੂੰ ਪਾਸ ਕੀਤਾ, ਕੋਈ ਗੱਲਬਾਤ ਨਹੀਂ ਸੀ। ਆ ਦਸ ਮਿੰਟਾਂ ਦੇ ਵਿੱਚ ਵਿੱਚ ਇਹ ਬੱਧਨੀ ਬਾਈਪਾਸ ਕਿ ਬੁੱਟਰ ਇਹ ਬੱਧਨੀ ਬਾਈਪਾਸ ਦੇ ਉੱਤੇ ਮੋਟਰਸਾਈਕਲ ਤੇ ਆ ਦਸ ਗੱਟੇ ਵੀਰ ਲਾਹ ਕੇ ਲੈ ਗਏ ਆ।
ਬੱਧਨੀ ਹੈ।
ਦੱਸੋ ਗੱਡੀ ਵਾਲਾ ਕੀ ਕਰੇ? ਆ ਵੀਰ ਦਾ ਨੰਬਰ ਆ ਦੇਖ ਗੱਡੀ ਦਾ। ਕਿਹੜਾ ਏਰੀਆ ਵੀਰ ਆਪਣਾ?
ਮੇਰਾ ਬਾਈ ਧੂਰੀ।
ਬਾਈ ਬਹੁਤ ਗਲਤ ਗੱਲ ਆ। ਦੇਖੋ ਪੰਜਾਬ ਦੇ ਕਿੱਦਾਂ ਮਾੜੇ ਹਾਲਾਤ ਆ, ਸਾਰਾ ਭਾਈਚਾਰਾ ਖੜਾ, ਵੇਖ ਲੋ ਕੀ ਬਣੂਗਾ ਦੁਨੀਆ ਦਾ ਯਾਰ। ਆ ਦਸ ਮਿੰਟ ਦੇ ਵਿੱਚ ਹੀ ਇਹ ਕੰਮ ਹੋ ਗਿਆ, ਦੇਖ ਲਓ। ਹੋਰ ਵੀਰ ਕੁਝ ਬੋਲਣਾ ਚਾਹਣਾ ਤੂੰ? ਬਹੁਤ ਧੱਕਾ ਆ ਵੀਰ, ਬਹੁਤ ਜ਼ਿਆਦੇ ਧੱਕਾ, ਥੋੜਾ ਨਹੀਂ ਇਹ।
ਆਹ ਪਿੱਛੇ ਮੇਰੇ ਹਿਸਾਬ ਨਾਲ ਯਾਰ ਫਲਾਈਓਵਰ ਤੇ ਹੋਇਆ ਕਿੱਥੇ।
ਤੇ ਟਰੱਕ ਮੋਗਾ ਤੋਂ ਮਾਲ ਭਰ ਕੇ ਆ ਰਿਹਾ ਸੀ, ਜਿਸ ਨੂੰ ਰਸਤੇ 'ਚ ਇਸ ਤਰ੍ਹਾਂ ਲੁੱਟ ਲਿਆ ਗਿਆ। ਉਧਰ ਹੁਣ ਡਰਾਈਵਰ ਵੀਰਾਂ ਨੇ ਸੜਕਾਂ ਤੇ ਡਰਾਈਵਰਾਂ ਦੀ ਸੁਰੱਖਿਆ ਦੀ ਮੰਗ ਕੀਤੀ ਹੈ, ਨਾਲ ਹੀ ਅਜਿਹੇ ਚੋਰਾਂ ਤੇ ਲੁਟੇਰਿਆਂ ਨੂੰ ਨੱਥ ਪਾਉਣ ਦੀ ਅਪੀਲ ਵੀ ਕੀਤੀ। Bureau report, Central Punjab T V.